ਛੁੱਟੀਆਂ ਹੋ ਗਈਆਂ ਜਵਾਕਾਂ ਨੂੰ ਤੇ ਦੁਪਹਿਰੇ ਦੇਤਾ ਸੀ ਖਾਣ ਨੂੰ, ਸਵੇਰੇ ਰੋਟੀ ਦੇਤੀ ਸੀ। ਮੈਂ ਕਿਹਾ ਚੱਲ ਹੁਣ ਭੁੱਖ ਲੱਗੀ ਹੋਊ, ਪਪੀਤਾ ਦੇ ਦਿੰਦੀ ਹਾਂ ਕੱਟ ਕੇ। ਬਸ ਮੈਂ ਤਾਂ ਇਹਨਾਂ ਦੇ ਲੰਗਰ ਨੇ ਹੀ ਔਖੀ ਕਰ ਲਈ। ਪਹਿਲਾਂ ਦੋ ਘੜੀ ਕਿਤੇ ਬਹਿਣਾ ਪੈਣਾ ਮਿਲ ਜਾਂਦਾ ਤੇ ਸਕੂਲ ਚਲ ਜਾਂਦੇ ਸੀ, ਹੁਣ ਕਿੱਥੇ, ਹੁਣ ਘਰੇ ਹੀ ਬੈਠੇ ਨੇ ਬਰਾਬਰੇ। ਪਿਓ ਵੀ ਬਰਾਬਰੇ ਬੈਠਾ, ਜਵਾਕ ਵੀ ਬਰਾਬਰੇ ਬੈਠੇ ਨੇ। ਮੇਰੀ ਤਾਂ ਜੂਨ ਖਰਾਬ ਹੋ ਗਈ, ਜ਼ਿੰਦਗੀ ਖਰਾਬ ਹੋ ਗਈ ਮੇਰੀ। ਹੂੰ ਕਿੱਥੇ ਮੈਂ ਪੰਗਾ ਲੈ ਲਿਆ ਮਾੜਿਆਂ 'ਚ, ਮਾੜੀ ਜੂਨ ਟੱਕਰ ਗਈ। ਲੱਭ ਜਾ ਹੁਣ ਚਾਕੂ ਵੀ ਨਹੀਂ ਲੱਭਦਾ ਮਾੜੇ ਟਾਈਮਾਂ 'ਚ ਤਾਂ। ਤੇ ਚੱਲ ਕੱਟ ਲੱਗੇ ਇਹਨਾਂ ਨੂੰ ਦੰਨੀ ਆ ਪਪੀਤਾ, ਫੂਕਦੀ ਆ ਮੂੰਹ ਮੱਥਾ। ਲੈ, ਪਪੀਤਾ ਦਵਾਂ ਇਹਨਾਂ ਨੂੰ ਕੱਟ ਕੇ। ਬਹਿ ਜਾ ਟਿੱਕੇ, ਬੂਥੇ ਤੇ ਮਾਰੂੰਗੀ ਇੱਕ ਇੱਕ। ਹਾਂ, ਮਾਂ ਨੂੰ ਇਹ ਨਹੀਂ ਟੇਕ। ਹਾਂ, ਇਹ ਕੀ ਆਉਂਦਾ ਹੁਣ ਬੋਲਦਾ? ਲੀਤੋ ਪੱਪੀ ਦੇਈ। ਤੇਰਾ ਬੇੜਾ ਇਹ ਜਿਹਦਾ ਕੰਜਰ ਦਾ, ਲੁੱਚੇ ਬੁੜੇ ਦਾ, ਸ਼ਰਮ ਨਾ ਆਉਂਦੀ? ਸਾਰੀ ਜ਼ਿੰਦਗੀ ਰੱਜਿਆ ਨੇ ਤੂੰ ਪੱਪੀਆਂ ਲੈ ਕੇ ਨਾ। ਆ ਜਿਹੜੇ ਟੇਟ ਨੇ ਜੰਮੇ ਨੇ, ਇਹਨਾਂ ਦੀ ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ? ਹੂੰ ਕਿੱਥੇ ਮੇਰੀ ਜਾਨ ਨੂੰ ਲਹੂ ਪੀ ਲਿਆ। ਪਹਿਲਾਂ ਤਾਂ ਸਵੇਰੇ ਲੰਗਰ ਫੂਕ ਕੇ ਹਟਦੀਆਂ ਤੁਹਾਡਾ, ਫਿਰ ਦੁਪਹਿਰ ਦੀ ਵਾਰੀ ਆ ਜਾਂਦੀ ਆ ਬੇ। ਫਿਰ ਹੁਣ ਆਹ ਚਾਹ ਦੇ ਟਾਈਮ ਫੇਰ ਕਹਿੰਦੇ ਸਾਡਾ ਢਿੱਡ ਭਰ। ਇਹਨਾਂ ਦਾ ਢਿੱਡ ਖਾਲੀ ਹੋ ਰਹਿੰਦਾ ਚੌਵੀ ਘੰਟੇ। ਹੂੰ ਪਹਿਲਾਂ ਤੇਰੀ ਮਾਂ ਨੂੰ ਲੰਗਰ ਲਾ ਕੇ ਦੇ ਕੇ ਹਟੀਆਂ, ਫਿਰ ਤੁਹਾਨੂੰ ਚਾਹੀਦੇ ਵੀ ਤਾਜ਼ੇ ਪਰੌਂਠੇ ਨੇ। ਕਿੱਥੇ ਲਹੂ ਪੀਤਾ ਮੇਰਾ। ਮਾੜਾ ਤਾਂ ਮੇਰੇ ਬਾਬਲ ਨੇ ਕਰਿਆ ਮੇਰੇ ਨਾਲ। ਵਾਏ ਵੇ ਬਾਬਲਾ, ਵੇ ਤੈਨੂੰ ਸ਼ਰਮ ਨਾ ਆਈ ਵੇ ਇਹ ਕੰਜਰਾਂ 'ਚ ਮੈਨੂੰ ਵਿਆਹੁੰਦੇ ਨੂੰ? ਵੇ ਮਾੜਾ ਤਾਂ ਉਹਨਾਂ ਨੇ ਕਰਿਆ ਮੇਰੇ ਨਾਲ, ਉਹਨਾਂ ਨੇ ਕੱਢਿਆ ਮੇਰੇ ਨਾਲ ਪਿਛਲੇ ਜਨਮ ਦਾ ਬੈਰ। ਮੈਨੂੰ ਕੀ ਪਤਾ ਸੀ ਵੀ ਤੁਸੀਂ ਕੰਜਰ ਟੱਕਰ ਜਾਓਗੇ ਮੈਨੂੰ ਮਾੜੇ। ਹੂੰ ਸਾਰਾ ਦਿਨ ਤੁਹਾਡਾ ਮੈਂ ਬੂਥੇ ਤੇ ਮਾਰੂ, ਇੰਨੀ ਭੁੱਖ ਲੱਗੀ ਆ ਤੁਹਾਨੂੰ। ਹੁਣ ਲੰਗਰ ਵਾਲੀਆਂ ਪਲੇਟਾਂ ਹਜੇ ਪਈਆਂ ਨੇ ਮਾਂਜਣ ਵਾਲੀਆਂ। ਕੰਜਰ ਕਿਸ ਥਾਂ ਦੇ, ਰੱਜਦੇ ਹੀ ਨਹੀਂ, ਰੱਜਦੇ ਹੀ ਨਹੀਂ। ਬੇੜੀ ਬੈਠੀ ਵਾਲਿਆਂ ਨੇ ਦੁਖੀ ਕਰ ਲਿਆ ਆ। ਹੁਣ ਹਜੇ ਕੱਟਣ ਵੀ ਨਹੀਂ ਦਿੰਦੇ, ਕਹਿੰਦੇ ਸਾਬਤਾ ਬੀਆਂ ਸਣੇ ਮੂੰਹ 'ਚ ਪਾ ਦੇ ਸਾਡੇ। ਕੰਜਰ ਕਿਸ ਥਾਂ ਦੇ, ਭੁੱਖੜ, ਮਾੜਾ ਖਾਨਦਾਨ, ਮਾੜੇ ਲਾਣੇ ਦੇ। ਹੂੰ ਉੱਤੋਂ ਉਹਦਾ ਫੋਨ ਆ ਗਿਆ ਭੈਣ ਜੀ ਦਾ। ਮੈਂ ਕਿਹਾ ਭੈਣੇ ਤੂੰ ਉੱਧਰ ਚਲ ਜਾ, ਉਹਨਾਂ ਦੇ ਦੂਜੇ ਲਾਣੇ ਵਾਲਿਆਂ ਦੇ, ਬੜੇ ਵਾਲਿਆਂ ਦੇ ਚਲ ਜਾ, ਆ ਛੋਟੇ ਜਿਹੇ ਘਰ 'ਚ ਕੀ ਕਰੇਂਗੇ? ਉੱਤੋਂ ਏਸੀ ਵੀ ਖਰਾਬ ਹੋ ਗਿਆ। ਕਹਿੰਦੀ ਨਾ ਇੱਥੇ ਹੀ ਆਊਂ, ਇੱਥੇ ਹੀ। ਕਹਿੰਦੀ ਤੇਰੇ ਨਾਲ ਲਊਂਗੀ ਬਦਲੇ ਆ ਕੇ। ਆ ਦੋ ਆ ਨੇ, ਕਹਿੰਦੀ ਇੱਕ ਮੇਰੀ ਮਾਂ, ਇੱਕ ਮੇਰਾ ਬਾਪ, ਇੱਕ ਮੇਰਾ ਭਾਈ ਘੱਟ ਨੇ। ਕਹਿੰਦੀ ਮੈਂ ਵੀ ਇੱਥੇ ਬੈਠੂੰਗੀ ਆ ਕੇ।
ਸਾਰੇ ਸਾਲ ਇੱਕ ਲੀੜਾ ਨਹੀਂ ਜੁੜਦਾ। ਕਿਤੇ ਸੋਚਦੀ ਆਂ ਲੀੜਾ ਲਾਉਂਗੀ, ਹੁਣ ਪੇਕਿਆਂ ਨੂੰ ਜਾਊਂਗੀ, ਜਾਨੂੰ ਆ ਕੇ ਮੇਰੀ ਛਾਤੀ ਤੇ ਉਹਨੂੰ ਬਿਠਾ ਦਿੰਦੇ ਨੇ। ਹੁਣ ਛੁੱਟੀਆਂ ਕਾਹਦੀਆਂ ਹੋਈਆਂ? ਮੇਰੀ ਜ਼ਿੰਦਗੀ ਨੂੰ ਤਾਂ ਸਿਆਪੇ ਛਿੜ ਗਏ, ਬਲੈ ਆਊਗੀ ਹੁਣ। ਮੈਂ ਕਹਿੰਦੀ ਹਾਂ ਸੱਸਾਂ ਨਣਦਾਂ ਨਾਲ ਕੱਟਣਾ ਕੋਈ ਸੌਖਾ ਪਿਆ? ਬੇ ਬਹਿ ਜਾਓ ਟਿੱਕੇ, ਅੱਗ ਲੱਗੀ ਆ ਤੁਹਾਡੀ, ਗੱਲ ਵੀ ਨਹੀਂ ਕਰਨ ਦਿੰਦੇ ਕਿਸੇ ਨਾਲ। ਇਹਨਾਂ ਨੇ ਅੱਡ ਮੈਨੂੰ ਲਹੂ ਪੀ ਲਿਆ ਆ, ਦੋ ਜਣੇ ਟੇਟ ਨੇ ਜਿਹੜੇ ਜੰਮੇ ਨੇ ਸਲੇਡੇ। ਕਿੱਥੇ ਮੇਰੀ ਜ਼ਿੰਦਗੀ ਦੇ ਵਿੱਚ ਵਕਤ ਪਾਤਾ ਮੈਨੂੰ। ਹੂੰ ਮਾੜੇ ਕਿਸੇ ਥਾਂ ਦੇ। ਕੀ ਬੋਲਦਾ, ਕੀ ਬੋਲਦਾ? ਲੈ ਇੱਧਰ ਆ ਕੇ ਲੈ, ਤੇਰੀ ਵੱਡਾ ਚਾਕੂ ਨਾਲ ਗਰਦਨ ਤੇਰੀ। ਰਾਮ ਦਿਆਂ ਨੇ ਮੇਰਾ ਤਾਂ ਲਹੂਏ ਪੀ ਲਿਆ, ਕੰਜਰ ਕਿਸੇ ਥਾਂ ਦੇ। ਸਾਰਾ ਦਿਨ ਕਮਾਇਆ ਕਰਦੀ ਮੈਂ, ਥੱਕਦੀ ਆਂ, ਇਹਨਾਂ ਤਾਂ ਖਾਂਦਿਆਂ ਦਾ ਮੂੰਹ ਨਹੀਂ ਦੁਖਦਾ। ਹੂੰ ਉਹ ਕਹਿੰਦੇ ਦੀ ਮਾਂ ਤੋਂ ਤੁਰਿਆ ਨਹੀਂ ਜਾਂਦਾ। ਕਹਿੰਦੀ ਤੁਰਨਾ ਪੈਰਾਂ ਨਾਲ, ਜੀਭ ਨਾਲ ਨਹੀਂ। ਐਡਾ ਪਪੀਤਾ ਕੱਲੀ ਖਾ ਜਾਂਦੀ ਆ। ਆ ਇੱਧਰ ਇਹਨਾਂ ਦੇ ਢਿੱਡ ਦੇ ਵਿੱਚ ਡੌਂ ਵਲਿਆ ਪਿਆ ਕੰਜਰਾਂ ਦੇ। ਇਹਨਾਂ ਨੂੰ ਆ ਦਊਂਗੀ ਹੁਣ, ਰੱਜ ਲਿਓ। ਕੰਜਰ ਕਹਿੰਦੇ ਚੀਰ ਵੀ ਨਾ ਫੁਲਕ ਸਾਣੇ ਸਾਡੇ ਮੂੰਹ 'ਚ ਧੱਕ ਦੇ ਰਾਮ ਜਿਆਦੇ। ਹੂੰ ਐ ਵੀ ਕਹਿ ਸਕਦਾ ਸੀ ਤੂੰ ਵੀ ਪਪੀਤੇ ਦੀ ਇੱਕ ਫੜੀ ਦੇ ਦੇ, ਹੈਂ, ਵੀ ਇੱਕ ਟੁੱਕ ਦੇ ਦੇ। ਕੰਜਰ, ਤੇਰੀਆਂ ਪੱਪੀਆਂ ਨੇ ਤਾਂ ਆ ਦੇਖ, ਆ ਤੇਰੀਆਂ ਪੱਪੀਆਂ ਨੇ ਵਕਤ ਪਾਏ ਵੇ ਨੇ ਕੰਜਰਾ, ਆ ਪਾਏ ਵੇ ਨੇ। ਮੇਰੇ ਨਾਲ ਨਾ ਛੇੜ, ਮੇਰੇ ਤਾਂ ਛਾਤੀ ਤੇ ਇੱਕ ਉਹ ਬੈਠੀ ਨੂੰ ਫਿਰਦੀ ਆ। ਮੈਂ ਨਾਲੇ ਕਹਿੰਦੀ ਵੀ ਛੋਟਾ ਜਿਹਾ ਘਰ ਹੈ, ਇੱਥੇ ਕੀ ਇੱਥੇ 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 ਹੀ ਘੁਸਾਂਗੇ ਕਹਿੰਦੇ ਆ ਕੇ ਅਸੀਂ ਤਾਂ। ਹੂੰ ਕਾਹਦੀਆਂ ਛੁੱਟੀਆਂ ਹੋ ਗਈਆਂ? ਮੇਰੀ ਤੇ ਜ਼ਿੰਦਗੀ ਨੂੰ ਪੰਗੇ ਛਿੜ ਗਏ ਪੰਗੇ, ਮਰਨ ਨੂੰ ਥਾਂ ਨਹੀਂ ਲੱਭਦੀ। ਥਾਂ ਕਿੱਥੋਂ ਲੱਭਾਂ? ਇਹਨਾਂ ਦੇ ਤਾਂ ਉਰੇ ਬੈਠਣ ਨੂੰ ਮਸੀ ਮੰਜਾ ਨਹੀਂ ਡਾਉਣ ਨੂੰ ਜਗ੍ਹਾ। ਆ ਬੈੱਡ ਪਏ ਨੇ ਇੱਥੇ, ਉੱਥੇ ਆਓ ਪਿਆ, ਉੱਥੇ ਆਓ ਪਿਆ। ਥਾਂ ਤਾਂ ਤਾਂ ਹੋਵੇ, ਮੇਰੇ ਤਾਂ ਮਰਨ ਨੂੰ ਇਹ ਘਰ 'ਚ ਥਾਂ ਨਹੀਂ ਹੈਗੀ। ਮੈਂ ਤਾਂ ਕੀ ਪੁੱਛਦੇ ਹੋ ਤੁਸੀਂ, ਇਹ ਧਰਮੀ ਬਾਬਲ ਨੇ ਮਾੜਾ ਕਰਿਆ ਮੇਰੇ ਨਾਲ। ਮੈਂ ਮੈਂ ਵੀ ਹੁਣ ਛੁੱਟੀਆਂ ਦਾ ਕਿਹਾ ਸੀ ਮੈਂ ਚੱਲ ਜਾ, ਕਹਿੰਦੇ ਛੁੱਟੀਆਂ ਦੇ ਟਾਈਮ ਤੂੰ ਜਾਏਂਗੀ, ਭੈਣ ਨੇ ਆਉਣਾ, ਬੱਚਿਆਂ ਨੇ ਆਉਣਾ। ਨਾ ਆਹ ਜਿਹੜੇ ਆਹ ਲੇਲੜੇ ਜਿਹੇ ਬੈਠੇ ਨੇ, ਇਹ ਬੈਠੇ ਨੇ ਦੋ ਤਾਂ ਭੈਣ ਦੇ ਦੋ ਲੇਲੜੇ ਆ ਜਾਣਗੇ। ਛੁੱਟੀਆਂ ਹੋਈਆਂ, ਛੁੱਟੀਆਂ ਤੋਂ ਪਹਿਲਾਂ ਮੈਂ ਦੋ ਘੜੀ ਰੋਟੀ ਰੂਟੀ ਲਾ ਕੇ ਆਰਾਮ ਕਰ ਲੈਂਦੀ ਸੀ। ਹੁਣ ਤਾਂ ਜਿੱਦਣ ਦੇ ਕੰਜਰ ਘਰੇ ਬੈਠੇ ਨੇ, ਇੱਕ ਸਿਰ ਖਾਣ ਨੂੰ ਉਹ ਅਮਲੀ ਕਾ ਕੰਜਰ ਦੋ, ਜਿਉਣਾ ਹਰਾਮ ਕਰਤਾ ਮੇਰਾ। ਛੁੱਟੀਆਂ ਦੇ ਵਿੱਚ ਉਹ ਕਹਿੰਦੀ ਮੈਂ ਇੱਥੇ ਹੀ ਦੱਦ ਲੱਗਣਾ ਨਹੀਂ, ਤੂੰ ਦੂਇਆਂ ਦੇ ਚੱਲ ਜਾ ਦੋ ਘੜੀ ਉੱਥੇ ਮਾੜੀ ਮੋਟੀ ਛੱਤ। ਨਾ ਨਾ, ਕਹਿੰਦੀ ਲੜਨੇ ਨੂੰ ਆ ਤੇਰੇ ਨਾਲ ਘੱਟ ਨੇ, ਮੈਂ ਵੀ ਆ ਕੇ ਲੜੂੰਗੀ। ਆ ਜਾ ਆ ਜਾ, ਤੂੰ ਵੀ ਵਿੱਚੇ ਜੰਗ ਦੇ, ਤੂੰ ਵੀ ਲੈ ਮੇਰੇ ਨਾਲ ਪੰਗਾ। ਐਤਕੀ ਨਹੀਂ ਮੈਂ ਛੱਡਣਾ ਕੋਈ ਕੱਲਾ ਕੱਲਾ, ਐਤਕੀ ਮੈਂ ਡਾਂਗ ਲੈ ਕੇ ਖੜੂੰਗੀ ਤੁਹਾਡੇ। ਹੈਂ, ਬਸ ਕਰਾਤੀ।
ਫੇਰ ਅੱਛਾ ਜਾਣ ਲੱਗੀਆਂ, ਆਹ ਨੀ ਸ਼ੂਟ, ਆਹ ਨੀ ਸ਼ੂਟ, ਆਹ ਨੀ ਸ਼ੂਟ, ਅਸੀਂ ਤਾਂ ਜੂਨ ਦੇ ਮਹੀਨੇ ਹੀ ਆਉਂਦੇ ਹਾਂ, ਪੂਰੇ ਸਾਲ 'ਚ ਅਸੀਂ ਆਉਂਦੀਆਂ ਨਹੀਂ। ਪੂਰੇ ਸਾਲ 'ਚ ਕਿੱਥੋਂ ਨੇ? ਰੱਖੜੀਆਂ ਵੇਲੇ ਤੁਸੀਂ ਆ ਗਈਆਂ ਹੈਂ, ਆ ਹੁਣ ਫੇਰ ਤੁਸੀਂ ਛੁੱਟੀਆਂ 'ਚ ਆ ਗਈਆਂ, ਤੇ ਇੱਕ ਅੱਧਾ ਵਿੱਚ ਨੂੰ ਵਿਆਹ ਫੰਕਸ਼ਨ ਆ ਜਾਂਦਾ, ਫੇਰ ਤੁਸੀਂ ਆ ਜਾਂਦੇ। ਤੁਹਾਡੇ ਤਾਂ ਮੌਜਾਂ ਨੇ, ਤੁਹਾਨੂੰ ਤਾਂ ਸੂਟੇ ਸੂਟ ਨੇ। ਜੇ ਅੱਛਾ ਭਰਜਾਈ ਨਹੀਂ ਸੂਟ ਦਿੰਦੀ ਤੇ ਭਾਬੀ ਮਾੜੀ, ਭਾਬੀ ਫਲਾਨੀ, ਭੁੱਖੇ ਖਾਨਦਾਨ ਦੀ ਆਹ ਉਹ ਆ। ਤੁਹਾਡੇ ਕੰਜਰੋ, ਤੁਹਾਡੇ ਮਰਿਆੜ ਮਾਰਦੀ ਨੂੰ ਮੈਨੂੰ ਤਾਂ ਜ਼ਿੰਦਗੀ ਲੰਘਾ ਲਈ ਮੈਂ। ਹੋ ਥੁੱਕ ਸੁੱਕਿਆ ਪਿਆ ਅੱਜ ਮੇਰਾ ਲੜ ਲੜ ਕੇ। ਬੇ ਬਹਿ ਜਾਓ ਟਿਕੇ ਦੋ ਘੜੀ, ਕੋਈ ਆਇਆ ਹੁੰਦਾ ਗੱਲ ਮਾਰ ਲੈਣ ਦਿਆ ਕਰੋ, ਕਰ ਲੈਣ ਦਿਆ ਕਰੋ। ਭੁੱਖੜ ਕਿਸੇ ਥਾਂ ਦੇ ਖਾਨਦਾਨ ਨੰਗਾ ਦਾ ਬੇੜੀ ਬੈਠੀ ਵਾਲੇ ਰੱਜਦੇ ਹੀ ਨਹੀਂ, ਰੱਜਦੇ ਨਹੀਂ ਤਿੰਨ ਟਾਈਮ ਪਰੌਂਠਿਆਂ ਨਾਲ ਵੀ। ਕੰਜਰ। ਮੇਰੀ ਗੱਲ ਸੁਣ ਲੈ ਵੇ, ਆਪਦੀ ਭੈਣ ਨੂੰ ਫੋਨ ਕਰਕੇ ਕਹਦੇ ਇੱਥੇ ਨਾ ਆਈ। ਤੈਨੂੰ ਮੈਂ ਦੱਸਾਂ ਸਿੱਧੀ ਜੀ ਗੱਲ, ਮੇਰੇ ਤੋਂ ਨਹੀਂ ਪੂੜੇ ਲੈਣੇ, ਮੈਂ ਵੀ ਛੁੱਟੀਆਂ 'ਚ ਜਾਣਾ ਏ ਆ। ਨਾਲੇ ਮੈਂ ਆ ਨਹੀਂ ਲੈ ਕੇ ਜਾਣੇ ਤੁਹਾਡੇ ਲੇਲੜੇ, ਆਪਦਿਆਂ ਨੂੰ ਉਰੀ ਰੱਖਿਓ। ਮੈਂ ਮੈਂ ਆਪਣੀ ਕੰਮ ਵਾਲੀ ਲਾ ਲਈ, ਤੇਰੀ ਮਾਂ ਨੂੰ ਕਹਦੀ ਲਾ ਲੂਗੀ ਰੋਟੀ। ਬਾਂਹ ਦੀ ਤਾਂ ਲੁਤਰੋ ਬਥੇਰੀ ਚੱਲਦੀ, ਖਾਣ ਪੀਣ ਨੂੰ ਲੁਤਰੋ ਚੱਲਦੀ ਨਹੀਂ ਹੈ। ਊਂ ਤੁਰਨ ਨੂੰ ਪੈਰ ਦੁਖਦੇ ਨੇ, ਹੱਥ ਦੁਖਦੇ ਨੇ, ਖਾਣ ਨੂੰ ਵੀ ਕਹਿ ਕਰੇ ਕਦੇ ਮੇਰੀ ਲੁਤਰੋ ਦੁਖਦੀ ਆ। ਹੂੰ ਬਸ ਕਰਾਈ ਕੀ ਰੱਖਿਆ ਕੰਜਰਾਂ ਨੇ ਮੇਰੀ।